ਤੋਂ ਅੱਜ ਅਸੀਂ ਖੜ੍ਹੇ ਹਾਂ kaula park ਮਾਰਕੀਟ ਦੇ ਵਿੱਚ, ਜਿੱਥੇ ਇੱਕ ਸਰਕਾਰੀ ਵਾਸ਼ਰੂਮ ਬਣਿਆ ਹੋਇਆ ਹੈਗਾ। ਜੇ ਪੰਜਾਬੀ 'ਚ ਕਹੀਏ ਤਾਂ ਇਹ ਮਾਰਕੀਟ ਵਾਲਿਆਂ ਵਾਸਤੇ ਗੁਸਲਖਾਨਾ ਬਣਾਇਆ ਸੀਗਾ ਪੰਜਾਬ ਸਰਕਾਰ ਨੇ, ਕਿਸੇ ਪ੍ਰਾਈਵੇਟ ਸੰਸਥਾ ਤੋਂ ਬਣਵਾਇਆ ਸੀਗਾ, ਤੇ ਜਿੱਥੇ ਸਰਕਾਰੀ ਮੁਲਾਜ਼ਮ ਆ ਜਿਹੜਾ ਨਗਰ ਕੌਂਸਲ ਸੰਗਰੂਰ ਦਾ, ਉਹ ਲੱਗਿਆ ਹੋਇਆ ਹੈਗਾ। ਤੇ ਇੱਥੇ ਵਾਸ਼ਰੂਮਾਂ ਦੇ ਵਿੱਚ, ਯਾਨੀ ਕਿ ਪੰਜਾਬੀ 'ਚ ਕਹਾਂ ਤਾਂ ਗੁਸਲਖਾਨਾ ਦੇ ਵਿੱਚ ਜਮੀ ਵੀ ਪਾਣੀ ਨਹੀਂ ਆਉਂਦਾ। ਇਹ ਨਗਰ ਕੌਂਸਲ ਦਾ ਮੁਲਾਜ਼ਮ ਨਾਲ ਇੱਕ ਹੋਟਲ ਤੋਂ ਪਾਣੀ ਭਰ ਕੇ ਕੰਮ ਚਲਾ ਰਿਹਾ ਹੈਗਾ, ਤੇ ਮਾਰਕੀਟ ਵਾਲੇ ਇਹਨਾਂ ਤੋਂ ਕਿੰਨੇ ਕੁ ਦੁਖੀ ਨੇ, ਆਓ ਗੱਲ ਕਰਦੇ ਹਾਂ ਮਾਰਕੀਟ ਵਾਲਿਆਂ ਨਾਲ। ਤੇ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੇ ਮੁਲਾਜ਼ਮ ਨਾਲ, ਜੋ ਨਗਰ ਕੌਂਸਲ ਦੇ ਮੁਲਾਜ਼ਮ ਨੇ, ਤੇ ਉਹ ਕਿੰਨੇ ਕੁ ਔਖੇ ਹੁੰਦੇ ਨੇ, ਪਾਣੀ ਲਿਆਉਂਦੇ ਨੇ ਉਹ, ਜਦੋਂ ਕਿ ਉਰੇ ਜਿਹੜਾ ਟੋਇਲਟ ਨੇ ਇਹ ਲੇਡੀਜ਼ ਵੀ ਨੇ ਤੇ ਅਪੰਗਾਂ ਵਾਸਤੇ ਵੀ ਬਣਿਆ ਹੋਇਆ ਹੈਗਾ, ਤੇ ਪਾਣੀ ਹੱਥ ਧੋਣ ਵਾਸਤੇ, ਤੇ ਜਿੰਨੀ ਕੁ ਮੁਸ਼ਕ ਫੈਲ ਰਹੀ ਹੈ, ਆਲੇ ਦੁਆਲੇ ਦੋ ਵੱਡੇ ਹੋਟਲ ਨੇ, ਪਤਾ ਨਹੀਂ ਹੋਟਲ ਵਾਲਿਆਂ ਦਾ ਵੀ ਧਿਆਨ ਨਹੀਂ ਹੈਗਾ। ਲੋ ਗੱਲ ਕਰਦੇ ਹਾਂ ਨਗਰ ਕੌਂਸਲ ਦੇ ਮੁਲਾਜ਼ਮ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਠੀਕ ਹੈ ਜੀ, ਬੰਤ ਸਿੰਘ।
Balwant Singh ਜੀ, ਤੁਸੀਂ ਇੱਥੇ ਕਿੰਨੀ ਦੇਰ ਦੇ ਕੰਮ ਕਰਦੇ ਆ ਰਹੇ ਹੋ?
ਮੈਨੂੰ 13 ਸਾਲ ਹੋ ਗਏ ਜੀ Kaula park 'ਚ।
ਜੀ। ਤੇ ਹੁਣ ਜਿਹੜਾ ਇਹ ਵਾਸ਼ਰੂਮ ਬਣੇ ਹੋਏ ਨੇ, ਇੱਥੇ ਪਾਣੀ ਦੀ ਸਪਲਾਈ ਜਿਹੜੀ ਆ ਉਹ ਬੰਦ ਹੋਈ ਹੋਈ ਆ, ਕੱਟੀ ਹੋਈ ਆ, ਕਨੈਕਸ਼ਨ ਕੱਟਿਆ ਹੋਇਆ ਹੈਗਾ, ਤੇ ਫਿਰ ਕਿਵੇਂ ਚੱਲਦਾ ਕੰਮ?
ਹਾਂ, ਉਹ ਹਾਂ, ਕਨੈਕਸ਼ਨ ਕੱਟਿਆ ਹੋਇਆ। ਹਾਂ ਜੀ। ਬਸ ਆਹ ਤੁਹਾਡੇ ਸਾਹਮਣੇ ਆ, ਦੇਖ ਲਓ, ਪਾਣੀ ਲਿਆਈ ਜਾਂਦਾ, ਇਹਨੂੰ ਚਲਾਈ ਜਾਂਦਾ ਵੀ ਬੰਦ ਕਾਹਨੂੰ ਕਰਨਾ, ਫਿਰ ਬਾਹਰ ਗੰਦ ਪਊਗਾ ਜ਼ਿਆਦਾ।
ਜੇ ਆਪਾਂ ਦੇਖੀਏ ਤਾਂ ਦਿਨ ਦੇ ਵਿੱਚ ਮਾਰਕੀਟ ਵਾਲੇ ਕਿੰਨੇ ਕੁ ਲੋਕ ਆਉਂਦੇ ਨੇ?
ਸਾਰੀ ਮਾਰਕੀਟ ਆਉਂਦੀ ਆ, ਉਹ ਉੱਥੇ ਤੱਕ ਹੀ, ਇੱਧਰ ਉਹ ਚੌਂਕ ਤੱਕ।
ਤੇ ਹੁਣ ਪਾਣੀ ਦੀ ਸਪਲਾਈ ਬੰਦ ਆ, ਤੇ ਤੁਸੀਂ ਫਿਰ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਦੱਸਤਾ, ਤੇ ਉਹ ਕਹਿੰਦੇ ਨੇ ਮਾਰਕੀਟ ਵਾਲੇ ਲਿਖ ਕੇ ਦੇਣਗੇ, ਉਸ ਤੋਂ ਬਾਅਦ ਚਲਾਵਾਂਗੇ।
ਹਾਂ ਜੀ। ਹਾਂ, ਵੀ ਅਰਜ਼ੀ ਦੇ ਦੇਣਾ ਵੀ ਨਵਾਂ ਕਨੈਕਸ਼ਨ ਲਵਾ ਦਾਂਗੇ।
ਤੇ ਉਂਝ ਮਾਰਕੀਟ ਵਾਲੇ ਇੱਥੇ ਆ ਕੇ ਫਿਰ ਔਖੇ ਨਹੀਂ ਹੁੰਦੇ ਵੀ ਪਾਣੀ ਤਾਂ ਹੈ ਨਹੀਂਗਾ, ਬਦਬੂ ਕਿੰਨੀ ਭੈੜੀ ਮਾਰਦੀ ਆ?
ਉਹਨੇ
ਤੁਸੀਂ ਵੀ ਇਸ ਬਦਬੂ 'ਚ ਬੈਠੇ ਹੋ, ਆਲੇ ਦੁਆਲੇ ਦੋ ਵੱਡੇ ਹੋਟਲ ਨੇ, ਹੋਟਲ ਵਾਲਿਆਂ ਨੂੰ ਵੀ ਬਦਬੂ ਨਹੀਂ ਆਉਂਦੀ ਇੱਥੋਂ, ਹੈਂ?
ਬਸ ਕੀ ਕਰੀਏ ਜੀ ਹੁਣ? ਉਹੀ ਤਾਂ ਮੈਂ ਤਾਂ ਹੁਣ ਤੁਹਾਡੇ ਸਾਹਮਣੇ ਹੀ ਦੇਖ ਲਓ ਭਰੀ ਜਾਂਦਾ।
ਇਹ ਸਰਕਾਰੀ ਮੁਲਾਜ਼ਮ ਨੇ ਜੀ, ਇਹ ਮਜਬੂਰ ਨੇ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ, ਤੇ ਸੁਵਿਧਾ ਇਹ ਦੇ ਰਹੇ ਨੇ ਗੁਆਂਢ 'ਚ ਬਣੇ ਇੱਕ ਹੋਟਲ 'ਚੋਂ ਪਾਣੀ ਲਿਆ ਕੇ ਜਿਹੜੀ ਇਹ ਵਾਸ਼ਰੂਮਾਂ ਦੀ ਦਿਨ 'ਚ ਸਫਾਈ ਕਰਦੇ ਨੇ, ਤੇ ਪਤਾ ਨਹੀਂ ਵਿਚਾਰਾ ਇਹ ਕਿੰਨੇ ਕੁ ਵਾਰੀ ਸਫਾਈ ਕਰਦਾ ਹੋਊਗਾ। ਸੋ ਗੱਲ ਕਰਦੇ ਹਾਂ ਆਪਾਂ ਸੰਗਰੂਰ ਦੀ kaula park ਮਾਰਕੀਟ ਦੇ ਵਸਿੰਦਿਆਂ ਨਾਲ ਕਿ ਉਹ ਇੱਥੋਂ ਦੀ ਬਦਬੂ ਤੋਂ, ਪਾਣੀ ਦੀ ਸਪਲਾਈ ਨਾ ਹੋਣ ਕਰਕੇ ਇੱਥੇ ਗੁਸਲਖਾਨੇ 'ਚੋਂ ਮਾਰਦੀ ਬਦਬੂ ਤੋਂ ਕਿੰਨਾ ਕੁ ਦੁਖੀ ਨੇ ਲੋਕ, ਗੱਲ ਕਰਦੇ ਹਾਂ।
ਕੁਮਾਰ ਜੀ, ਉਰੇ ਮੇਰੀ ਮੋਬਾਈਲਾਂ ਦੀ ਸ਼ਾਪ ਹੈ ਜੀ। ਉਰੇ ਸਾਰਾ kaula park ਇੱਥੇ ਬਾਥਰੂਮ ਕਰਨ ਵਾਸਤੇ ਆਉਂਦਾ ਜੀ, ਪਰ ਇਸ ਟਾਈਮ ਇੱਥੇ ਇੰਨਾ ਬੁਰਾ ਹਾਲ ਹੈ ਜੀ, ਜੇ ਕਿਸੇ ਨੇ ਟੋਇਲਟ ਜਾਣਾ ਹੋਵੇ ਪਾਣੀ ਨਹੀਂ ਹੈਗਾ ਬਿਲਕੁਲ ਵੀ, ਹੱਥ ਧੋਣੇ ਹੋਣ ਤਾਂ ਨਹੀਂ ਪਾਣੀ ਹੈਗਾ। ਵਿਚਾਰਾ ਜਿਹੜਾ ਸੇਵਾਦਾਰ ਹੈ ਉਹ ਫੇਰ ਵੀ ਭਰ ਭਰ ਕੇ ਲਿਆ ਰਿਹਾ ਉਰੇ ਪਾਣੀ, ਬਦਬੂ ਮਾਰ ਰਹੀ ਹੈ ਅੰਦਰਲੇ ਪਾਸੇ। ਉਹ ਵੀ ਹੁਣ ਵਿਚਾਰਾ ਕਰੇ ਤਾਂ ਕੀ ਕਰੇ। ਪਹਿਲਾਂ ਕਹਿੰਦਾ ਪਾਣੀ ਦਾ ਕਨੈਕਸ਼ਨ ਲੱਗਿਆ ਹੋਇਆ ਸੀ, ਪਤਾ ਨਹੀਂ ਕਿਸ ਵਜ੍ਹਾ ਨਾਲ ਕੱਟਿਆ ਗਿਆ, ਸਾਨੂੰ ਤਾਂ ਆਪ ਨਹੀਂ ਪਤਾ ਇਸ ਚੀਜ਼ ਦਾ, ਪਰ ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਬਹੁਤ ਬੁਰਾ ਹਾਲ ਹੈ ਜੀ ਉੱਥੇ।
ਤੁਸੀਂ ਕਿੰਨੀ ਕੁ ਦੇਰ ਦਾ ਇਹ ਬਣਿਆ ਹੋਇਆ ਵਾਸ਼ਰੂਮ ਤੇ ਕਿੰਨੀ ਕੁ ਦੇਰ ਦੀ ਜਿਹੜੀ ਲੋਕ ਜਨਤਾ ਆਉਂਦੀ ਹੈ, ਕਿੰਨਾ ਕੁ ਯੂਜ਼ ਕਰਦੀ ਹੈ?
10-15 ਸਾਲ ਤੋਂ ਦੇਖ ਰਹੇ ਹਾਂ ਜੀ ਅਸੀਂ, ਇਹ ਤਾਂ ਬਣਿਆ ਹੋਇਆ ਜੀ, ਉਦੋਂ ਤਾਂ ਕੋਈ ਦਿੱਕਤ ਨਹੀਂ ਸੀ ਜੀ ਪਹਿਲਾਂ ਤਾਂ।
ਬਸ ਪਿਛਲੇ ਕੁਝ ਸਮੇਂ ਤੋਂ ਆ ਰਹੀ ਹੈ ਸਮੱਸਿਆ। ਪਹਿਲਾਂ ਤਾਂ ਸਾਰਾ ਕੁਝ ਸਹੀ ਹੀ ਚੱਲ ਰਿਹਾ ਸੀਗਾ। ਬਾਕੀ ਇਹ ਨਾਲ ਬਿਮਾਰੀ ਫੈਲਣ ਦੇ ਵੀ ਬਹੁਤ ਚਾਂਸਿਸ, ਆਲੇ ਦੁਆਲੇ ਹਸਪਤਾਲ ਵੀ ਨੇ, ਕਾਫੀ ਵੱਡਾ ਹੋਮੀਓ ਭਾਮਾ ਹਸਪੀਟਲ ਹੈ ਉਰੇ ਵੀ। ਇਸ ਨੂੰ ਮੱਦੇ ਰੱਖਦੇ ਹੋਏ ਸਰਕਾਰ ਨੂੰ ਕੁਝ ਕਰਨਾ ਚਾਹੀਦਾ, ਛੇਤੀ ਕਰਨਾ ਚਾਹੀਦਾ।
Kaula park ਮਾਰਕੀਟ ਦੇ ਵਿੱਚ ਖੜ੍ਹੇ ਹਾਂ ਅਸੀਂ। ਮੈਂ ਤਕਰੀਬਨ 15 ਕੁ ਸਾਲ ਤੋਂ ਮਾਰਕੀਟ ਨਾਲ ਜੁੜਿਆ ਹੋਇਆ। ਇਹ Kaula park ਮਾਰਕੀਟ ਹੈ ਸਾਡੀ, ਜਿਹਦੇ ਵਿੱਚ ਕਿ Sangrur ਦੀ ਸਭ ਤੋਂ ਸਾਫ਼ ਸੁਥਰੀ ਮਾਰਕੀਟ ਹੋਣੀ ਚਾਹੀਦੀ ਸੀ। ਪਾਰਕਿੰਗ ਦੀ ਬਹੁਤ ਵਧੀਆ ਉਰੇ ਜਦੋਂ ਮਾਰਕੀਟ ਬਣਾਈ ਇਹਨਾਂ ਨੇ, ਅਤੇ ਇੰਪਰੂਵਮੈਂਟ ਟਰੱਸਟ ਦੀ ਮਾਰਕੀਟ ਐਕਚੁਅਲੀ ਇਹ। ਪਾਰਕਿੰਗ ਦੀ ਬਹੁਤ ਵਧੀਆ ਇਹਨਾਂ ਨੇ ਸੁਵਿਧਾ ਦਿੱਤੀ ਸੀ। ਸਾਡੇ ਹਰੇਕ ਦੁਕਾਨ ਜਾਂ ਸ਼ੋਅਰੂਮ ਹੈ, ਉਹਦੇ ਮੂਹਰੇ 8 ਫੁੱਟ ਦਾ ਬਰਾਮਦਾ ਹੈ। ਸਭ ਤੋਂ ਕੋਸਟਲੀ ਮਾਰਕੀਟ ਹੈ, ਸਭ ਤੋਂ ਮਹਿੰਗੀ ਮਾਰਕੀਟ ਹੈ Sangrur ਦੀ ਇਹ। ਦੂਜੀ ਗੱਲ, ਜ਼ਿਲ੍ਹਾ ਹਸਪਤਾਲਾਂ ਨਾਲ ਇਹਦੇ ਬੈਂਕ ਸਕੇਅਰ ਹੈ, ਫੂਡ ਸਕੇਅਰ ਹੈ, ਮੋਬਾਈਲ ਸਕੇਅਰ ਹੈ, ਪਰ ਸਾਡੇ ਹਾਲਾਤ ਕੀ ਹੋ ਗਏ ਅੱਜ Kaula park ਦੇ? ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਬਾਥਰੂਮ ਦੀ ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਇੱਕ ਬਾਥਰੂਮ ਹੈ, ਸਰਕਾਰ ਨੇ ਬਹੁਤ ਵਧੀਆ ਬਾਥਰੂਮ ਬਣਾਇਆ, ਤਕਰੀਬਨ ਮੇਰਾ ਖਿਆਲ 5-6 ਸਾਲ ਹੋ ਗਏ ਨਵੇਂ ਬਾਥਰੂਮ ਬਣੇ ਨੂੰ। ਕੁਛ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਬਣਿਆ ਸੀ ਹਿੰਦੁਸਤਾਨ ਪੈਟਰੋਲੀਅਮ ਨਾਲ। ਸੇਵਾਦਾਰ ਬੜੀ ਸੇਵਾ ਕਰਦਾ ਉਰੇ। ਪਿਛਲੇ ਇੱਕ ਹਫ਼ਤੇ ਤੋਂ ਪਾਣੀ ਨਹੀਂ ਹੈ ਬਾਥਰੂਮ ਦਾ। ਸਾਡੇ ਜਿਹੜੀ ਸਰਕਾਰ ਹੈ, ਉਹ ਸਰਕਾਰ ਇੱਕ CM ਵੀ ਕੀ ਕਰੂਗਾ, ਆ ਕੇ ਬਾਥਰੂਮ ਥੋੜ੍ਹੀ ਦੇਖੂਗਾ। ਇਹ ਅਧਿਕਾਰੀਆਂ ਦਾ ਕੰਮ ਹੈ। ਜਿਹੜਾ ਸਾਡਾ ਸੇਵਾਦਾਰ ਹੈ ਉਰੇ, ਉਹ ਕਹਿੰਦਾ ਮੈਂ ਅਧਿਕਾਰੀਆਂ ਦੇ ਜਿਹੜਾ ਹੈਗਾ ਸੀ ਨੌਲੇਜ ਲਿਆ ਤੀ ਗੱਲ, ਹਜੇ ਤਾਂ ਕੋਈ ਕੁਛ ਨਹੀਂ ਕਰ ਰਹੇ। ਨਾ ਕਮੇਟੀ ਨੇ ਕੁਛ ਕੀਤਾ, ਨਾ ਇੰਪਰੂਵਮੈਂਟ ਟਰਸਟ ਨੇ ਕੁਛ ਕੀਤਾ। ਜੇ ਕਮੇਟੀ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਇੰਪਰੂਵਮੈਂਟ ਟਰਸਟ ਦੀ ਸਕੀਮ ਹੈ ਇਹ। ਇੰਪਰੂਵਮੈਂਟ ਟਰਸਟ ਕੋਲ ਜਾਂਦੇ ਹਾਂ, ਉਹ ਕਹਿੰਦੇ ਕਮੇਟੀ ਨੂੰ ਅਸੀਂ ਹੈਂਡਓਵਰ ਕਰਤੀ ਸਕੀਮ ਇਹ। ਪੰਜਾਬ ਸਰਕਾਰ ਦਾ ਮੁਲਾਜ਼ਮ ਹੈ ਉਰੇ, ਪਰ ਫੈਸਿਲਿਟੀ ਕੋਈ ਨਹੀਂ ਹੈਗੀ। ਜਿੰਨੇ ਸਰਕਾਰ ਨੇ ਉਸ ਟਾਈਮ 'ਤੇ ਪੈਸੇ ਲਾਏ ਸੀ, ਇੰਨੇ ਪੈਸੇ ਆਪਾਂ ਘਰੇ ਨਹੀਂ ਲਗਾਉਂਦੇ ਬਾਥਰੂਮ 'ਤੇ, ਜਿੰਨਾ ਵਧੀਆ ਬਾਥਰੂਮ ਉਰੇ ਬਣਿਆ ਹੋਇਆ ਸੀਗਾ। ਪਰ ਪਾਣੀ ਨਹੀਂ ਹੈ, ਪਾਣੀ ਦੀ ਸਮੱਸਿਆ, ਕਨੈਕਸ਼ਨ ਕੱਟਿਆ ਹੋਇਆ ਅਤੇ ਅਧਿਕਾਰੀ ਖਿਆਲ ਨਹੀਂ ਕਰ ਰਹੇ ਇਹਦੇ ਵਿੱਚ। ਜਵਾਬਦੇਹੀ ਕੌਣ ਹੈ? ਕੱਲ੍ਹ ਨੂੰ ਬਿਮਾਰੀ ਫੈਲਦੀ ਹੈ। ਊਂ ਤਾਂ ਸਰਕਾਰ ਦੇ ਵਿੱਚ ਬਹੁਤ ਬੜੀਆਂ ਬੜੀਆਂ ਫੋਟੋ ਆਉਂਦੀਆਂ ਨੇ ਸਾਡੇ ਸਰਕਾਰ ਦੀਆਂ, ਸਾਡੇ ਅਧਿਕਾਰੀ ਬਹੁਤ ਵਧੀਆ ਫੋਟੋ ਲਵਾਉਂਦੇ ਨੇ। ਹੁਣ ਡੇਂਗੂ ਚੱਲਣਾ, ਪਿੱਛੇ ਜੀ ਕਰੋਨਾ ਭੋਗਿਆ, ਆਪਣੇ ਆਪ ਥੋੜ੍ਹੀ ਕਰੋਨਾ ਆਇਆ, ਇਸੇ ਕਾਰਨਾਂ ਕਰਕੇ ਕਰੋਨਾ ਆਇਆ ਸੀਗਾ। ਤੁਸੀਂ ਦੇਖੋ, ਨਾਲ ਇਹਦੇ ਹੋਟਲ ਹੈ, ਇੱਥੇ ਇਕੱਲਾ ਇਕੱਲਾ ਬੰਦਾ ਆਉਂਦਾ, ਠੀਕ ਹੈ। ਬਾਥਰੂਮ ਦੀ ਸਮੱਸਿਆ, ਸਮੈਲ, ਅੱਧੇ Kaula park ਦੇ ਵਿੱਚ ਸਮੈਲ ਫੈਲੀ ਹੋਈ ਹੈ। ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਇਹਦੀ ਸਰਕਾਰ ਨੂੰ ਚਾਹੀਦਾ, DC ਸਾਹਿਬ ਨੂੰ ਚਾਹੀਦਾ ਜ਼ਿੰਮੇਵਾਰੀ ਫਿਕਸ ਕਰਨੇ ਦੀ ਕਿ EO improvement trust ਜਾਂ EO committee, ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਇਹ ਪਬਲਿਕ ਦਾ ਸਵਾਲ ਪੁੱਛ ਸਕਦੀ ਹੈ, ਅਸੀਂ ਲੋਕ ਸਵਾਲ ਪੁੱਛ ਸਕਦੇ ਹਾਂ, ਇਹਦੀ ਜਵਾਬਦੇਹੀ ਬਣਦੀ ਹੈ। ਜਦ ਕਿ ਸਾਡਾ ਅਧਿਕਾਰੀ, ਜਿਹੜਾ ਸਾਡਾ ਅਧਿਕਾਰੀਆਂ ਨੂੰ ਇਹ ਇੱਕ ਹਫ਼ਤਾ ਪਹਿਲਾਂ ਹੀ ਸਾਡਾ ਕਰਮਚਾਰੀ ਦੱਸ ਚੁੱਕਿਆ ਸੀ ਉਹ ਕਹਿੰਦਾ ਵੀ ਠੀਕ ਹੈ, ਕੋਈ ਨਾ ਕਰਦੇ ਹਾਂ। ਇਹ ਮੈਂ ਗੁਜ਼ਾਰਿਸ਼ ਕਰਦਾ ਪ੍ਰਸ਼ਾਸਨ ਨੂੰ, ਜ਼ਿਲ੍ਹਾ ਲੈਵਲ 'ਤੇ ਇੰਪਰੂਵਮੈਂਟ ਟਰੱਸਟ ਤੇ ਕਮੇਟੀ ਦੇ ਬਾਥਰੂਮ ਬੰਦ ਕਰਾਉਣ ਇੱਕ ਦਿਨ ਲਈ, ਪਤਾ ਲੱਗ ਜੂ ਉਹਨਾਂ ਨੂੰ, ਪਤਾ ਲੱਗ ਜੂ ਉਹਨਾਂ ਨੂੰ ਕੀ ਬੇਸਿਕ ਨੈਸੈਸਿਟੀ। ਸਾਡੀ ਬੇਸਿਕ ਨੈਸੈਸਿਟੀ ਨਹੀਂ ਪੂਰੀ ਹੋ ਰਹੀ ਅਜੇ ਤੱਕ ਇਹਦੀ ਇਸ ਗੱਲ ਦੀ। ਜਿਹੜੇ ਸਾਡੇ ਕੋਲ ਕਸਟਮਰ ਆਉਂਦਾ, ਕਿਵੇਂ ਆਊਗਾ ਕਸਟਮਰ ਉਹ? ਹੋਰ ਦੇਖੋ, ਸਭ ਤੋਂ ਵੱਡੀ ਗੱਲ, ਜੈਂਟਸ ਬਾਥਰੂਮ ਤਾਂ ਹੈ, ਲੇਡੀਜ਼ ਬਾਥਰੂਮ ਉਦੋਂ ਵਧੀਆ ਬਣਿਆ ਹੋਇਆ ਹੈ, ਲੇਡੀਜ਼ ਨਹੀਂ ਆਉਂਦੀ। ਹੁਣ ਕੀ ਕਰਨਾ ਵਿਚਾਰੀ ਲੇਡੀਜ਼? ਇਹ ਸਿਰਫ ਜਿਹੜੇ ਮਾੜਾ ਮੋਟਾ ਸਾਡਾ ਬਾਥਰੂਮ ਚੱਲ ਰਿਹਾ, ਇਹ ਸਾਡਾ ਜਿਹੜਾ ਉਰੇ ਕਰਮਚਾਰੀ ਹੈ, ਉਹਦੀ ਹਿੰਮਤ ਹੈ, ਉਹਦੀ ਡੈਡੀਕੇਸ਼ਨ ਹੈ ਆਪਣੇ ਕੰਮ ਦੇ ਪ੍ਰਤੀ। ਨਹੀਂ ਹਰੇਕ ਬੰਦਾ ਤਨਖਾਹ ਲੈਂਦਾ, ਜਿਵੇਂ ਉਹਨੂੰ ਈਓ ਹੈ, ਤਨਖਾਹ ਲੈ ਰਿਹਾ, ਆਰਾਮ ਨਾਲ ਬੈਠਾ, ਉਹਨੂੰ ਪਤਾ ਹੈ ਬਾਥਰੂਮ ਬੰਦ ਹੈ। ਈਓ ਨੂੰ ਕੀ, ਈਓ ਦੀ ਜਦੋਂ ਈਓ ਦਾ ਆਪਣਾ ਬਾਥਰੂਮ ਬੰਦ ਹੋਵੇ ਨਾ, ਫਿਰ ਉਹਨੂੰ ਪਤਾ ਲੱਗ ਜੂਗਾ। ਇੱਕ ਦਿਨ ਲਈ ਬਾਥਰੂਮ ਬੰਦ ਕਰਾ ਦਿਓ, ਸਾਡਾ ਹੀ ਬੰਦ, ਉਹਦਾ ਹੀ ਬੰਦ ਹੋ ਜੂ ਬਾਥਰੂਮ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡਾ ਜਿਹੜਾ ਇਹ ਸਮੱਸਿਆ ਹੱਲ ਕੀਤੀ ਜਾਵੇ, ਨਹੀਂ ਸਾਡੇ kaula park ਬਹੁਤ ਬੜਾ ਇੱਕ ਕੱਲ੍ਹ ਨੂੰ ਨਵੀਂ ਅਸੀਂ ਜਿਹੜਾ ਹੈਗਾ ਜੀ ਪ੍ਰੋਗਰਾਮ ਲੈ ਕੇ ਅਸੀਂ ਧਰਨਾ ਲਾਵਾਂਗੇ ਪ੍ਰਸ਼ਾਸਨ ਦੇ ਖਿਲਾਫ। ਧੰਨਵਾਦ।